ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ ਸੰਗਰੂਰ family ਚੈਨਲ ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦਾ ਸਾਢੇ ਕੁ ਨੌ, ਪੌਣੇ ਕੁ ਦਸ ਦਾ ਟਾਈਮ ਸੀਗਾ ਤੇ ਤਰੀਕ ਸੀਗੀ ਛੇ, ਦਿਨ ਐਤਵਾਰ, ਤੇ ਅੱਜ ਹੈਗੀ ਸੱਤ ਤਰੀਕ। ਜਦੋਂ ਮੈਂ ਵੀਡੀਓ ਐਡੀਟਿੰਗ ਕਰ ਰਹੀ ਹਾਂ ਅੱਜ ਸੱਤ ਤਰੀਕ ਆ ਤੇ ਅੱਜ ਹੀ ਆਪਾਂ ਐਡਿਟ ਕਰਕੇ ਅੱਜ ਹੀ ਅਪਲੋਡ ਕਰਨੀ ਆ। ਤੇ ਇੱਥੇ ਨਾ ਮੈਂ ਚਿੱਟੇ ਛੋਲੇ ਰੱਖ ਰਹੀ ਸੀ, ਮੈਂ ਕਿਹਾ ਚਲੋ ਵੀ ਪਾਣੀ ਗਰਮ ਕਰਕੇ ਉਹ 'ਚ ਨੂਣ ਪਾ ਕੇ ਰੱਖ ਦੇਵਾਂ ਤੇ ਆਥਣੇ ਬਣਾਉਣੇ ਨੇ। ਪਾਣੀ ਮੈਂ ਗਰਮ ਥੋੜਾ ਤਾਂ ਕਰ ਦਿੱਤਾ ਸੀ ਕਿਉਂਕਿ ਆਪਾਂ ਹਨਾ ਕਈ ਲੋਕ ਤਾਂ ਮਿੱਠਾ ਸੋਡਾ ਪਾ ਲੈਂਦੇ, ਆਪਾਂ ਮਿੱਠਾ ਸੋਡਾ ਨਹੀਂ ਪਾਉਂਦੇ ਹੈਗੇ, ਵੀ ਚਲੋ ਵਧੀਆ ਚੰਗੇ ਤਰੀਕੇ ਨਾਲ ਉਹ ਵੀ ਉਹਨਾਂ ਦਾ ਕੱਚਾਪਨ ਜਿਹਾ ਖਤਮ ਹੋ ਜਾਊਗਾ। ਤੇ ਮੈਂ ਕਿਹਾ ਚਲੋ ਨਾਲ ਨਾਲ ਇੱਥੇ ਮੈਂ ਮਾਂਜ ਲਾਂ ਭਾਂਡੇ, ਕਿਉਂਕਿ ਅਰਮਾਨ ਅੱਜ ਗਿਆ ਹੋਇਆ ਰਾੜਾ ਸਾਹਿਬ ਤੇ ਆ ਸੰਡੇ ਕਰਕੇ ਹਨਾ, ਤੇ ਉਹਦੇ ਨਾਲ ਡੈਡੀ ਵੀ ਘਰ ਆ ਗਏ ਤੇ ਉਹਨਾਂ ਨੇ ਵੀ ਰੋਟੀ ਅੱਜ ਥੋੜੀ ਲੇਟ ਖਾਧੀ ਤੇ ਉਹਨਾਂ ਦੇ ਨਾਲ ਮੈਂ ਵੀ ਥੋੜੀ ਰੋਟੀ ਅੱਜ ਲੇਟ ਖਾਧੀ ਤੇ ਮੈਂ ਕਿਹਾ ਚਲੋ ਭਾਂਡੇ ਵੀ ਮਾਂਜ ਦੇਵਾਂ ਨਾਲ ਨਾਲ। ਤੇ ਅਰਮਾਨ ਵੀ ਵੈਸੇ ਆਉਣ ਵਾਲਾ ਗਾ, ਕਹਿੰਦਾ ਸੀ, ਕਹਿੰਦਾ ਕਿ ਮੰਮੀ ਮੈਂ ਗਿਆਰਾਂ ਕੁ ਵਜੇ ਆ ਜਾਊਂਗਾ ਇਸ ਇਸ ਟਾਈਮ ਤੇ। ਤੇ ਫਿਰ ਉਹ ਵੀ ਥੋੜੀਆਂ ਜਿਹੀਆਂ ਵੀਡੀਓਜ਼ ਉੱਥੋਂ ਬਣਾ ਕੇ ਲੈ ਕੇ ਆਇਆ, ਜਿਹੜੀਆਂ ਮੈਂ ਤੁਹਾਡੇ ਨਾਲ ਵੀਡੀਓ 'ਚ ਅੱਗੇ ਸ਼ੇਅਰ ਕਰੂੰ। ਬਹੁਤ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਹੈ ਜੀ, ਬਹੁਤ ਸਕੂਨ ਮਿਲਦਾ। ਸ਼ਾਇਦ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਜਿਹੜੇ ਇੱਕ ਬਾਬਾ ਜੀ ਜੰਗਲ ਦੇ ਵਿੱਚ ਬਹਿ ਕੇ ਨਹੀਂ ਪਾਠ ਕਰਦੇ ਹੁੰਦੇ ਹਨਾ, ਮੋਰ ਤੇ ਉਹਨਾਂ ਦੇ ਕੋਲ ਫਿਰਦੇ ਹੁੰਦੇ ਆ ਘੁੰਮਦੇ, ਤੇ ਜਿਹੜੀਆਂ ਗਲਹਿਰੀਆਂ ਹੁੰਦੀਆਂ ਕਾਟੋ ਜਿਹਨੂੰ ਆਪਾਂ ਕਹਿੰਦੇ, ਉਹ ਵੀ ਉਹਨਾਂ ਦੇ ਕੋਲ ਘੁੰਮਦੀਆਂ ਫਿਰਦੀਆਂ ਹੁੰਦੀਆਂ। ਉਹ ਵਾਲੇ ਬਾਬਾ ਜੀ ਉੱਥੇ ਉਹ ਗੁਰਦੁਆਰਾ ਸਾਹਿਬ ਵੀ ਜਾ ਕੇ ਆਇਆ ਇਹ। ਤੇ ਫਿਰ ਮੈਂ ਉਹਦੀ ਵੀਡੀਓ ਵੀ ਤੁਹਾਡੇ ਨਾਲ ਇੱਥੇ ਥੋੜੀ ਜਿਹੀ ਸ਼ੇਅਰ ਕਰੂੰਗੀ, ਦੇਖਿਓ ਤੁਸੀਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਇਹਨਾਂ ਦੀ ਵੀਡੀਓਜ਼ ਦੇਖੀਆਂ ਨੇ। ਤੇ ਬਹੁਤ ਹੀ ਸਕੂਨ ਭਰੀ ਜਗ੍ਹਾ ਹੈਗੀ ਤੇ ਮੈਂ ਕਿਹਾ ਵੀ ਚਲੋ ਵੀ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਹਨਾ, ਮੈਂ ਤਾਂ ਦੇਖਿਆ ਬਹੁਤ ਵਾਰੀ ਵੀਡੀਓਜ਼ ਦੇ ਵਿੱਚ, ਮੈਨੂੰ ਬਹੁਤ ਵਧੀਆ ਉਹਨਾਂ ਦੀ ਵੀਡੀਓਜ਼ ਲੱਗਦੀਆਂ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ।
ਲਓ ਜੀ, ਆਪਾਂ ਚੱਲੇ ਆ ਰਾੜਾ ਸਾਹਿਬ ਤੇ ਹੁਣ ਪਹਿਲਾਂ ਆਪਾਂ ਚੱਲਾਂਗੇ ਦੋਸਤ ਕੋਲ ਤੇ ਉੱਥੋਂ ਗੱਡੀ 'ਚ ਚੱਲਾਂਗੇ ਆਪਾਂ। ਤੇ ਹੁਣ ਮੈਂ ਜਾ ਰਿਹਾ ਬੁਲਟ ਤੇ। ਤੇ ਇਹਦੇ ਮੀਂਹ ਵਾਲਾ ਮੌਸਮ ਹੋਇਆ ਪਿਆ ਗਾ, ਜਿਵੇਂ ਮੀਂਹ ਆ ਖੜਾ ਗਾ, ਇਸ ਕਰਕੇ ਗੱਡੀ 'ਚ ਜਾਵਾਂਗੇ। ਤੇ ਇਹ ਮੈਂ ਆਪਦੇ ਦੋਸਤ ਦੇ ਘਰੇ ਖੜਾ ਕੇ ਜਾਊਂਗਾ ਤੇ ਤੁਹਾਨੂੰ ਪੂਰਾ ਵਲੌਗ ਦੇਖਿਓ ਅੱਜ। ਅੱਜ ਮੈਂ ਪੂਰਾ ਵਲੌਗ ਬਣਾਉਣਾਗਾ। ਲਓ ਜੀ, ਇੱਥੇ ਮੀਂਹ ਵਾਲਾ ਮੌਸਮ ਹੋ ਚੁੱਕਿਆ ਗਾ ਤੇ ਮਸਰੀ ਪੂਰੀ ਅੱਖਾਂ 'ਚ ਹੀ ਪੈ ਰਹੀ ਆ ਤੇ ਇਸ ਕਰਕੇ ਬੜਾ ਸਲੋ ਦਾ ਕੀਤਾ ਹੋਇਆ ਗਾ ਕਿਉਂਕਿ ਚਾਲੀ ਸਪੀਡ ਤੇ ਜਾ ਰਹੇ ਆ, ਲੇਟ ਵੀ ਨਾ ਹੋ ਜਾਈਏ। ਆ ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਵਾਂਗੇ। ਅੱਜ ਆਪਾਂ ਰਾੜਾ ਸਾਹਿਬ ਜਾ ਕੇ ਆਵਾਂਗੇ। ਪੂਰੇ ਬਲੌਗ ਵਿੱਚ ਐਂਡ ਤੱਕ ਜ਼ਰੂਰ ਦੇਖਣਾ ਤੁਸੀਂ। ਆਪਾਂ ਪਹੁੰਚ ਗਏ ਸ਼ਹਿਰ ਤੇ ਅੱਖ 'ਚ ਮੇਰੀ ਮਸਰੀ ਪੈ ਗਈ, ਤਿੰਨ ਚਾਰ ਵਾਰੀ ਮਸਰੀ ਪਈ ਆ। ਤੇ ਹੁਣ ਆਪਾਂ ਚੱਲੇ ਆ ਰਾੜਾ ਸਾਹਿਬ ਨੂੰ। ਤੇ ਸ਼ਹਿਰ ਪੂਰਾ ਖਾਲੀ ਪਿਆ ਸੀ ਤੜਕੇ ਤੜਕੇ ਦਾ।
ਹਾਂਜੀ, ਤੁਸੀਂ ਚਲਾਓਗੇ, ਮੈਂ ਮਗਰ ਬੈਠੂੰਗਾ ਯਾਰ, ਮੈਂ ਨਹੀਂ ਮੈਂ ਮੂਰੇ ਨਾ। ਸਾਡਾ ਡਰਾਈਵਰ ਕਹਿੰਦਾ ਅਸੀਂ ਦਿਖਾਉਣਾ ਨਹੀਂ ਮੈਂ ਉਹਦਾ ਡਰਾਈਵਰ। ਤੇ ਆਪਾਂ ਹੁਣ ਆ ਗਿਆ, ਕਿਹੜਾ ਗੁਰਦੁਆਰਾ ਸਾਹਿਬ ਹੈ ਇਹ?
ਤਪੋਵਨ ਧੱਕੀ ਸਾਹਿਬ।
ਤਪੋਵਨ ਧੱਕੀ ਸਾਹਿਬ। ਤੇ ਕਹਿੰਦੇ ਇਸ ਗੁਰਦੁਆਰਾ ਸਾਹਿਬ ਇਹ ਇਤਿਹਾਸ ਜਿਹੜਾ ਹੈਗਾ ਉਹ ਇਹ ਹੈ ਕਿ ਰਾੜਾ ਸਾਹਿਬ ਤੋਂ ਜਿਹੜੇ ਬਾਬਾ ਜੀ ਆਏ ਸੀਗੇ ਤੇ ਇਹ ਪੂਰਾ ਜੰਗਲ ਸੀਗਾ, ਮਤਲਬ ਕਿ ਪੂਰਾ ਜੰਗਲ ਦੇ ਵਿੱਚ ਆ ਕੇ ਬਹਿ ਗਏ ਸੀਗੇ, ਤਪੱਸਿਆ ਕਰਦੇ ਸੀ। ਤੇ ਤਪੱਸਿਆ ਕਰਦੇ ਕਰਦੇ ਉਹਨਾਂ ਦੇ ਪੈਰਾਂ ਨੂੰ ਉੱਲੀ ਲੱਗ ਗਈ ਸੀ। ਉੱਲੀ ਲੱਗ ਗਈ ਸੀਗੀ, ਸਿਉਂਕ
ਕਿਉਂ ਲਈ ਮੈਂ ਖਾਣ ਵਾਲੀ ਵੀ ਲੱਗਦੀ ਆ।
ਉਹ ਸਿਉਂਕ ਲੱਗ ਗਈ ਸੀ, ਇਹਨਾਂ ਦਾ ਪਤਾ ਵੀ ਹੈ ਨਹੀਂ। ਤੇ ਸਿਉਂਕ ਲੱਗ ਗਈ ਸੀਗੀ। ਤੇ ਬਸ ਇਹੀ ਮਤਲਬ ਕਿ ਸਰ ਜਿਹੜੇ ਮਤਲਬ ਕਿ ਸੁਣਿਆ ਹੀ ਹੋਊਗਾ ਕਿ ਇੱਕ ਬਾਬਾ ਜੀ ਨੇ ਇਹਨੇ ਮਤਲਬ ਕਿ ਜਿਹੜੇ ਪੂਰੇ ਜੰਗਲ ਮਤਲਬ ਕਿ ਮਤਲਬ ਕਿ ਜਿਹੜੇ ਪਸ਼ੂ ਪੰਛੀ ਨੇ, ਹਾਥੀ ਘੋੜੇ, ਮਤਲਬ ਕਿ ਗਲਹਿਰੀਆਂ ਤੱਕ ਆ ਕੇ ਬਹਿ ਜਾਂਦੇ ਸੀ ਉਹਨਾਂ ਕੋਲ। ਤੇ ਉਹ ਇਤਿਹਾਸ ਆ ਬਸ ਇਹ, ਇੰਨਾ ਮੈਨੂੰ ਪਤਾ ਵੀ ਹੈ ਨਹੀਂ ਤੇ ਬਾਕੀ ਆਪਾਂ ਨੂੰ ਆਪਾਂ ਦੱਸਤਾ।
ਲਓ ਜੀ, ਇਸ ਤਰ੍ਹਾਂ ਦੀ ਦਿੱਖ ਹੈ ਗੁਰਦੁਆਰਾ ਸਾਹਿਬ ਦੀ। ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਦਰਸ਼ਨ ਕਰੋ। ਤੇ ਵੈਸੇ ਅਰਮਾਨ ਕਹਿੰਦਾ ਮੰਮੀ ਵੀਡੀਓ ਬਣਾਉਣੀ ਥੋੜੀ ਮੁਸ਼ਕਿਲ ਸੀ ਕਿਉਂਕਿ ਜਗ੍ਹਾ ਜਗ੍ਹਾ ਕੈਮਰੇ ਲੱਗੇ ਹੋਏ ਸੀ, ਪਰ ਤੁਸੀਂ ਦੇਖ ਕੇ ਨਾ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਦੇਖੇ ਨੇ ਵੀਡੀਓ ਦੇ ਵਿੱਚ ਇਹ ਵਾਲੇ ਗੁਰਦੁਆਰਾ ਸਾਹਿਬ। ਲਓ ਜੀ, ਹੁਣ ਸੁਣੋ ਮੋਰਾਂ ਦੀ ਆਵਾਜ਼, ਪੰਛੀਆਂ ਦੀ ਚਹਿਚਹਾਟ ਤੇ ਦੱਸਿਓ ਕਮੈਂਟ ਕਰਕੇ ਕਿੱਦਾਂ ਲੱਗਿਆ ਤੁਹਾਨੂੰ।
ਬੰਦੇ ਉਹ ਠੀਕ ਨੇ,
ਲਵੇ ਲੱਗ ਗਿਆ ਦੰਦੀ ਵੜਦਾ।
ਡਰਦਾ ਉਹ ਡਰਦਾ ਭਾਈ ਉਹ ਦੇ ਦੇ ਆਪਾਂ ਆਪਣੇ ਕੰਨੀ ਨਿਗਾਹ ਉਹਨਾਂ ਦੀ। ਦੇਖੀ ਬੈਠਾਂਗੇ
ਉਹ ਲੱਗਦਾ ਨਾ
ਦੇਖ ਪੂਰੇ ਤੇ ਤਾਂ ਨਹੀਂ
ਆ ਗਿਆ ਜੀ।
ਉਹ ਦੰਦੀ ਵੜਦਾ ਉਹ।
ਦੇਖ ਲੈ ਬਾਲ ਪੈ ਗਿਆ ਗੋਡਿਆਂ ਨਾਲ ਮਾਰੂ।
ਇਹ ਹੱਥ ਨਹੀਂ ਆ ਸਾਊਗਾ।
ਨਾ ਨਾ, ਇਹ ਸਭ ਕਿੱਥੇ ਆ? ਹੈਂ?
ਉਹ ਬੈਠੇ ਆ ਛੋਟੇ ਛੋਟੇ ਜਿਹੇ।
ਅੱਛਾ ਅੱਛਾ।
ਇਹ ਤਾਂ ਇਹ ਭੈੜਾ ਸੇ ਵੱਧ ਭੈੜਾ ਗਾ। ਇਹ ਤਾਂ ਭੁੱਖੇ ਵਿਚਾਰੇ ਆ ਦੇਖ। ਜਗ੍ਹਾ ਪਰ ਸੋਹਣੀ ਆ। ਜੋੜਾ ਸਾਹਿਬ ਹੁਣ ਚੱਪਣੇ ਆ ਆਪਣੀ ਤਾਂ ਲੈ ਯਾਰ
ਇਹਦਾ ਗਿੱਲਾ ਪਿਆ।
ਇੱਧਰ ਹੈ ਗੁਰਦੁਆਰਾ ਸਾਹਿਬ।
ਹਾਂਜੀ।
ਸੰਗਤਾਂ ਵੀ ਨੇ।
ਸ਼ਰਟ ਲਿਬੜ ਗਈ ਯਾਰ।
ਕੋਈ ਨਾ ਕੋਈ
ਗਰਮੀ ਗਰਮੀ ਹੋ ਗਿਆ, ਆਪਾਂ ਵੀ ਪਾ ਕੇ ਆਉਣੀ ਸੀ ਇਹ ਦੂਜੇ।
ਵੀਡੀਓ ਬਣਾਉਣ ਨਾ ਦੇਣਗੇ ਨਾ, ਚਲ ਬਾਰ ਬਾਰ ਬਣਾ ਲਾਂਗੇ। ਡਰ ਵੀ ਲੱਗਦਾ
ਆ ਚਿੜੀਆ।
ਚੀਜ਼ਾਂ। ਚਲੋ ਮੈਂ ਮਗਰ ਨਾ ਰੱਖੋ ਮੈਨੂੰ, ਮੈਂ ਤਾਂ ਡਰ ਬਹੁਤ ਲੱਗਦਾ।
ਇਹ ਸਾਰੀ ਜਗ੍ਹਾ ਜੀ ਉਸੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਹੈ।
ਘੋੜੇ ਉੱਥੇ ਆਉਣਗੇ ਨਾ, ਉਹ ਸੀਗੇ ਉੱਥੇ ਨੇ।
ਊਂਠ ਹੋਣਗੇ, ਊਂਠ ਦੇਖ ਲਈ।
ਇਹ ਮੈਂ ਤਾਂ ਘੋੜੇ ਦੇਖੇ ਨੇ।
ਘੋੜੇ ਯਾਰ ਇਹਨਾਂ ਨੇ ਸਾਂਭ ਤੇ ਅੰਦਰ ਲਾਤੇ,
ਹਾਂਜੀ,
ਗੈਰੇਜ ਲਾ, ਗੈਰੇਜ ਚ ਲਾਤੇ।
ਮਤਲਬ ਕਿ ਇੱਥੇ ਆਪਣੇ ਘੋੜੇ ਨੇ ਇੱਥੇ।
ਹੂੰ ਤਬੇਲਾ।
ਹਾਂ, ਫਿਰ ਉਹ ਮੀਂਹ ਕਰਕੇ ਅੰਦਰ ਕਰਤੇ ਨੇ। ਇੱਥੇ ਕੈਮਰੇ ਵੀ ਬਹੁਤ ਲੱਗੇ ਹੋਏ ਨੇ, ਉਹਦੇ ਕਰਕੇ ਜਗ੍ਹਾ ਜਗ੍ਹਾ ਵੀਡੀਓ ਬਣਾ ਨਹੀਂ ਸਕਦੇ। ਹੈ ਨੀ ਰਾਤ ਇੱਧਰ ਨੂੰ। ਮੇਰਾ ਪੈਰ ਵੀ ਲਿਬੜ ਗਏ।
ਮੇਰੇ ਬੂਟ ਧੋਤੇ ਗਏ।
ਬੂਟ ਧੋਤੇ ਗਏ। ਉਹਦੇ ਨਲਕੇ 'ਚ ਪਾਣੀ ਦੇਖਦੇ ਆ। ਆ ਟੋਕੇ ਵਾਲੀ ਮਸ਼ੀਨ ਪਈ ਆ।
ਨਾ ਨਾ,
ਇਹ ਕਹਿੰਦੀ ਨਾ ਸੈਂਡਿੰਗ ਹੈ।
ਇਹਨੂੰ ਰਾਤ ਲੈ ਕੇ ਗਏ।
ਉਹ ਲੈ ਮੋਰ ਕਿੱਥੇ ਚੜਿਆ ਬੈਠਾ। ਇਹ ਕਿਵੇਂ ਚੜ ਗਿਆ?
ਆਹ ਦੇ ਕਰਨੇ ਖੜੇ।
ਇਹ ਉੱਪਰ ਕਿਵੇਂ ਚੜ ਗਿਆ ਯਾਰ?
ਫਿਰ ਨੇ ਕਿੱਥੇ ਨੇ? ਉਹ ਹੋ
ਆਹ ਦੇ
ਉੱਡਦੇ ਆ।
ਉਹ ਆ ਗਿਆ।
ਮੈਂ ਉੱਡਦੇ ਨਹੀਂ ਦੇਖਿਆ ਯਾਰ ਕਦੇ ਇਹਨਾਂ ਨੂੰ।
ਹੁਣ ਠੋਕੂਗਾ ਹੁਣ।
ਉਹ ਮਗਰ ਨਾ ਪੈ ਜਾਏ ਫਿਰ, ਮੈਂ ਤਾਂ ਵਿੱਚ ਹੀ ਦੀ ਨਿਕਲ ਜੂ।
ਇਹ ਉੱਥੇ ਭੱਜ ਰਿਹਾ।
ਇਹ ਕਹੂਗਾ ਮੇਰੀ ਵੀਡੀਓ ਬਣਾਉਣਾਗਾ।
Hello guys.
ਉਹ ਵੀ ਮਗਰ ਮਗਰ ਦੀ ਨਾ
ਉਹ ਡਰ ਗਿਆ ਮੈਂ।
ਭੱਜ ਲਿਆ, ਭੱਜ ਲਿਆ, ਉੱਡ ਗਿਆ।
ਆ ਕੀ ਆ? ਉੱਡ ਗਿਆ ਹੈ। ਹੋ ਜਾਂਦਾ ਇੱਕ
ਯਾਰ ਮੈਨੂੰ ਵੀਡੀਓ ਭੇਜੀ ਤੂੰ।
ਲੋਕ ਗਿਆ ਲੈ, ਹੋ ਜਾਂਦਾ, ਉਹ ਭੱਜ ਗਿਆ। ਇਹ ਹਿਰਨ ਨਹੀਂ ਹੈਗਾ, ਹਿਰਨ ਇਹ ਕੀ ਆ?
ਤੇਰੀ ਡਿੱਗ ਪਿਆ ਸੀ ਮੈਂ ਤਾਂ, ਮੇਰੇ ਕੱਪੜੇ ਵੀ ਲਿਬੜ ਗਏ ਸੀ।
ਅੱਸੀ ਹਜ਼ਾਰ।
ਵਧੀਆ ਵਧੀਆ, ਸੱਚੀ ਬੁਲਾਉਣਾ।
ਆ ਦੇਖੀ ਜਾਊ ਯਾਰ, ਕੋਈ ਚੜ੍ਹਦੇ ਨੇ।
ਉਏ ਡਿੱਗ ਪਏ ਈ। ਵਾਹਿਗੁਰੂ,
ਆਪਣੇ ਵੀ ਭਾਰੀ ਮਲੇਰਕੋਟਲੇ ਅੱਠ ਵਜੇ ਦੀ
ਗਾਰੇ ਹੀ ਬਹੁਤ ਆ ਇੱਥੇ।
ਮੈਂ ਵੀ ਲੁਧਿਆਣੇ ਜਾਣਾ ਸੀਗਾ, ਲੁਧਿਆਣੇ।
ਘੰਟੇ ਨੂੰ ਆਊਗਾ।
ਹੈ ਨੀ, ਲੁਧਿਆਣੇ ਵੀ ਜਾਣਾ ਆਪਾਂ।
ਹੈਂ?
ਉੱਤੇ ਡਿੱਗ ਪਏ।
ਹਾਂ ਹਾਂ ਦੇਖਾ ਤੜਕੇ ਰੇਡੀਓ ਨੂੰ ਮੈਸੇਜ ਆਇਆ ਸੀਗਾ ਵੀ ਛੇ ਕੁ ਵਜੇ ਵੀ ਤਿੰਨ ਘੰਟਿਆਂ ਬਾਅਦ ਪੂਰੀ ਹੈਵੀ ਰੇਨ ਹੋਊਗੀ।
ਅੱਛਾ,
ਜਲੰਧਰ, ਬਰਨਾਲੇ, ਬਠਿੰਡੇ, ਮਲੇਰਕੋਟਲਾ, ਲੁਧਿਆਣਾ।
ਤੈਨੂੰ ਮੈਸੇਜ ਆਇਆ? ਸਾਰਿਆਂ ਨੂੰ ਹੀ ਆਉਂਦਾ ਹੁੰਦਾ, ਥੰਡਰ ਸਟਾਰਮਿੰਗ ਇਨ your area.
ਫੇਰ ਨਹੀਂ ਯਾਰ ਬਣਾਊਗਾ। ਨਹੀਂ ਤਾਂ ਨਹੀਂ ਫੜ ਜਾ ਸਾਲਾ ਫੋਨ ਦੇ।
ਕਬੂਤਰ ਰੱਖੇ ਹੋਏ ਨੇ।
ਉਹ ਨਹੀਂ ਮੇਰੇ ਲੱਗਦਾ ਪੱਤੀਆਂ ਵੀ ਨੇ। ਫਲਾਈ
ਆਹ ਕੀ ਚੀਜ਼ ਆ? ਇਹ ਨੌਕੀ ਆ,
ਮੁਰਗਾ
ਮੁਰਗਾ।
ਇਹ ਮੁਰਗਾ ਨਹੀਂ ਹੈਗਾ।
ਮੁਰਗਾ ਹੈ।
ਆ ਯਾਰ, ਗਾਹਾਂ ਜਾਣਦੇ ਨੇ ਗਾਹਾਂ, ਇੱਧਰ ਜਾਣਾ ਗਾ। ਚੱਲੀਏ ਓਏ। ਭੈਣ ਦਾ ਡਰ ਬਹੁਤ ਲੱਗ ਰਿਹਾ, ਮੈਂ ਤਾਂ ਪਹਿਲੀ ਬਣਾਉਣ ਲੱਗਿਆ।
ਕਿਉਂ?
ਜਾਣੀ ਜਾਂਦੇ। ਉਹ ਸੀ ਉਹ ਕੀ ਹੋਊ?
ਮੇਰਾ ਪੱਚੀ ਕਰੋੜ ਘੰਟਾ ਹੋ ਗਿਆ।
That variety.
ਮੋਰਨੀ ਆ।
ਚੰਦ ਤੱਕ ਪਹੁੰਚ ਜਾਂਦੀ ਹੈ ਇਹ।
ਚੱਕੋ ਫਿਰ।
ਯਾਨੀ ਉੱਚੀ ਉੱਡਦੀ ਮੀਂਹ ਬਣਾਈ ਇਹਦਾ ਆਉਂਦੇ ਠੀਕ ਹੈ ਨਾ, ਸਿੱਧਾ ਕਿਤੇ ਨਹੀਂ ਆਸੇ ਪਾਸੇ ਦੇਖਣਾ, ਸਿੱਧਾ ਜਾਵਾਂਗੇ।
ਹਾਂਜੀ, ਲਓ ਜੀ, ਅਰਮਾਨ ਵਾਪਸ ਆ ਗਿਆ ਤੇ ਮੈਂ ਬਣਾ ਲਈ ਚਾਹ। ਹੁਣ ਅਸੀਂ ਤਿੰਨੋਂ ਬਹਿ ਕੇ ਚਾਹ ਪੀਵਾਂਗੇ ਤੇ ਮੇਰੇ ਕੰਮ ਧੰਦੇ ਸਾਰੇ ਕੰਪਲੀਟ ਹੋ ਗਏ। ਤੇ ਅੱਛਾ, ਹੁਣ ਨਾ ਮੈਂ ਤੁਹਾਡੇ ਨਾਲ ਇੱਕ ਸਕਰੀਨਸ਼ਾਟ ਸ਼ੇਅਰ ਕਰਦੀ। ਇੱਕ ਭੈਣ ਨੇ ਕਮੈਂਟ ਕੀਤਾ, ਉਹ ਭੈਣ ਨੇ ਦੱਸਿਆ, ਕਹਿੰਦੀ ਮੇਰੀ ਸੱਸ ਤੇ ਸਹੁਰਾ ਨਾ ਨੂੰਹਾਂ 'ਚ ਫਰਕ ਕਰਦੇ ਨੇ, ਕਹਿੰਦੀ ਵੀ ਉਹਦਾ ਜ਼ਿਆਦਾ ਪਿਆਰ ਕਰਦੇ ਆ, ਮੈਨੂੰ ਤਾਂ ਬੇਵਕੂਫੀ ਸਮਝਦੇ ਨੇ। ਤੇ ਇਹ ਭੈਣ ਨਾ ਸਰਕਾਰੀ ਟੀਚਰ ਨੇ ਤੇ ਕਹਿੰਦੀ ਵੀ ਮੈਂ ਅੱਕ ਕੇ ਨਾ ਆਪਦੀ ਬਦਲੀ ਕਿਤੇ ਹੋਰ ਕਰਾ ਲਈ ਤੇ ਮੈਂ ਹੁਣ ਉੱਥੇ ਹੀ ਰਹਿੰਦੀ ਆ। ਕਹਿੰਦੀ ਮੇਰਾ ਦਿਲ ਵੀ ਨਹੀਂ ਕਰਦਾ ਕਿ ਮੈਂ ਇਹਨਾਂ ਕੋਲ ਮਿਲਣ ਆਵਾਂ, ਇਹਨਾਂ ਦੇ ਘਰੇ ਜਾਵਾਂ। ਦੇਖੋ, ਇੱਥੇ ਹੁਣ ਇੱਕ ਗੱਲ ਸਮਝਣ ਦੀ ਲੋੜ ਆ, ਜਦੋਂ ਆਪਾਂ ਬੱਚਿਆਂ ਦੇ ਵਿੱਚ ਫਰਕ ਕਰਦੇ ਆ ਨਾ, ਤਾਂ ਹੀ ਸ਼ਰੀਕੇਬਾਜ਼ੀਆਂ ਹੁੰਦੀਆਂ, ਤਾਂ ਹੀ ਪਰਿਵਾਰ ਟੁੱਟਦੇ ਨੇ, ਤਾਂ ਹੀ ਬੱਚੇ ਅੱਡ ਹੁੰਦੇ ਨੇ।
ਅੱਜ ਦੇ ਟਾਈਮ ਦੇ ਵਿੱਚ ਹਨਾ ਜ਼ਿਆਦਾਤਰ ਆਪਾਂ ਸੁਣਦੇ ਹਾਂ ਵੀ ਜੀ ਬੱਚੇ ਇਦਾਂ ਦੇ ਨੇ, ਬੱਚੇ ਇਕੱਠ 'ਚ ਰਹਿਣਾ ਨਹੀਂ ਚਾਹੁੰਦੇ, ਅਲੱਗ ਰਹਿਣਾ ਚਾਹੁੰਦੇ ਆ। ਪਰ ਇੱਕ ਕਾਰਨ ਇਹ ਵੀ ਆ ਵੀ ਜਦੋਂ ਆਪਾਂ ਫਰਕ ਕਰਨਾ ਸ਼ੁਰੂ ਕਰ ਦਿੰਦੇ ਆ ਨਾ, ਇੱਕ ਨੂੰ ਜ਼ਿਆਦਾ ਚੰਗਾ ਤੇ ਦੂਜੇ ਨੂੰ ਬਹੁਤ ਨੀਵਾਂ ਦਿਖਾਉਣਾ ਸ਼ੁਰੂ ਕਰ ਦਿੰਦੇ ਹਾਂ, ਇੱਕ ਨੂੰ ਬੇਵਕੂਫ ਸਮਝਦੇ ਹਾਂ, ਦੂਜੇ ਨੂੰ ਬਹੁਤ ਸਿਆਣਾ ਸਮਝਦੇ ਹਾਂ, ਫਿਰ ਉਹਦਾ ਅਸਰ ਇਹ ਦੇਖਣ ਨੂੰ ਮਿਲਦਾ ਕਿ ਉਹ ਬੱਚੇ ਆਪਦਾ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਉਹਨਾਂ ਦੇ ਮਨਾਂ ਵਿੱਚ ਆਪਦੇ ਮਾਂ-ਬਾਪ ਦੇ ਪ੍ਰਤੀ ਵੀ ਗੁੱਸਾ ਵੀ ਹੁੰਦਾ, ਨਾਰਾਜ਼ਗੀ ਵੀ ਹੁੰਦੀ ਹੈ ਤੇ ਫਿਰ ਉਹ ਪਰਿਵਾਰਾਂ ਨੂੰ ਤੋੜਨ ਦੇ ਵਿੱਚ ਸਭ ਤੋਂ ਅਹਿਮ ਰੋਲ ਨਿਭਾਉਂਦੀ ਹੈ ਉਹ ਚੀਜ਼। ਸੋ ਸਾਨੂੰ ਵੀ ਇਹ ਸਮਝਣਾ ਚਾਹੀਦਾ ਵੀ ਅਸੀਂ ਅਗਰ ਇਹ ਚੀਜ਼ਾਂ ਤੇ ਕੰਟਰੋਲ ਕਰੀਏ, ਚੀਜ਼ਾਂ ਨੂੰ ਸਮਝੀਏ, ਤਾਂ ਸਾਡੀ ਪਰਿਵਾਰ ਵੀ ਪੁਰਾਣੇ ਸਮਿਆਂ ਦੀ ਤਰ੍ਹਾਂ ਜੁਆਇੰਟ ਫੈਮਲੀਆਂ ਰਹਿ ਸਕਦੀਆਂ। ਪਰ ਅਫਸੋਸ ਦੀ ਗੱਲ, ਅਸੀਂ ਇਹਨਾਂ ਗੱਲਾਂ ਨੂੰ ਸਮਝਣਾ ਹੀ ਨਹੀਂ ਚਾਹੁੰਦੇ। ਸੋ ਆਪਾਂ ਭੈਣ ਨੂੰ ਵੀ ਇਹੀ ਕਹਾਂਗੇ ਕਿ ਭੈਣੇ ਟੈਨਸ਼ਨ ਨਾ ਲੈ। ਕਹਿੰਦੇ ਹੁੰਦੇ ਜਿਹਨੂੰ ਕੋਈ ਨਹੀਂ ਨਾ ਸਮਝਾ ਸਕਦਾ ਉਹਨੂੰ ਸਮਾਂ ਸਮਝਾਉਂਦਾ, ਸਮੇਂ ਦੇ ਨਾਲ ਹਰ ਇੱਕ ਬੰਦੇ ਨੂੰ ਅਕਲ ਆ ਜਾਂਦੀ ਹੈ। ਉਮੀਦ ਕਰਦੀ ਹਾਂ ਤੁਹਾਡੇ ਸੱਸ ਸਹੁਰਾ ਨੂੰ ਵੀ ਤੁਹਾਡੀ ਅਹਿਮੀਅਤ ਦਾ ਪਤਾ ਲੱਗੂਗਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਿੱਦਾਂ ਦੀ ਵੀਡੀਓਜ਼ ਆਪਾਂ ਹੋਰ ਲੈ ਕੇ ਆਈਏ ਤੁਹਾਡੇ ਵਾਸਤੇ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।